ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ jalandhar ਸ਼ਹਿਰ ਦੇ ਵਿੱਚ ਨਗਰ ਕੀਰਤਨ ਕੱਢਣ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਹਨ, ਜਿਸ ਦੇ ਚੱਲਦੇ ਸਿੱਖ ਸੰਗਤਾਂ ਵੱਲੋਂ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਫਲੈਕਸ ਬੋਰਡ ਵੀ ਲਗਾਏ ਗਏ ਹਨ, ਜਿਨ੍ਹਾਂ ਤੇ ਪਵਿੱਤਰ ਬਾਣੀ ਦੀਆਂ ਤੁਕਾਂ ਲਿਖੀਆਂ ਹੋਈਆਂ ਸਨ ਅਤੇ ਸਿੱਖ ਆਗੂਆਂ ਦੀਆਂ ਤਸਵੀਰਾਂ ਵੀ ਲਗਾਈਆਂ ਗਈਆਂ ਸਨ। ਪਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸ਼ਹਿਰ ਦਾ ਮਾਹੌਲ ਖਰਾਬ ਕਰਨ ਅਤੇ ਆਪਸੀ ਭਾਈਚਾਰਕ ਵਿੱਚ ਫੁੱਟ ਪਾਵਣ ਲਈ ਫਲੈਕਸਾਂ ਨੂੰ ਪਾੜ ਦਿੱਤਾ ਗਿਆ, ਜਿਸ ਦੀ ਘਟੀਆ ਹਰਕਤ ਕੈਮਰੇ ਵਿੱਚ ਕੈਦ ਹੋ ਗਈ। ਤਸਵੀਰਾਂ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਇੱਕ ਸ਼ਖਸ ਦੇ ਵੱਲੋਂ ਬੋਰਡ ਨੂੰ ਪਾੜ ਕੇ ਥੱਲੇ ਸੁੱਟਿਆ ਜਾ ਰਿਹਾ। ਇਸ ਘਟਨਾ ਤੋਂ ਬਾਅਦ ਸਿੱਖ ਸੰਗਤਾਂ ਦੇ ਵਿੱਚ ਕਾਫੀ ਗੁੱਸਾ ਦੇਖਣ ਨੂੰ ਮਿਲਿਆ।
ਔਰ ਉਹਨਾਂ ਲੋਕਾਂ ਵਾਸਤੇ ਬਹੁਤ ਵੱਡੀ ਗੱਲ ਹੈ, ਕਿਉਂਕਿ ਵੀ ਸਾਡੇ ਦੇਸ਼ ਦੇ ਵਾਸੀ ਨੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਸਰਬੰਸਦਾਨੀ ਨੇ ਆਪਣਾ ਸਰਬੰਸ ਕਿਹਨਾਂ ਲੋਕਾਂ ਵਾਸਤੇ ਵਾਰਿਆ ਸੀ, ਉਹਨਾਂ ਨੇ ਆਪਣੇ ਪਿਤਾ ਜੀ ਨੂੰ ਸ਼ਹੀਦ ਹੋਣ ਵਾਸਤੇ ਕਿਉਂ ਭੇਜਿਆ ਸੀ, ਆਪਣੇ ਚਾਰੇ ਸਾਹਿਬਜ਼ਾਦੇ ਵਾਰੇ ਤੇ ਕਿਉਂ ਵਾਰੇ ਸਨ, ਇਸ ਦੇਸ਼ ਦੀ ਖਾਤਰ, ਇਸ ਦੇਸ਼ ਦੇ ਧਰਮ ਨੂੰ ਬਚਾਉਣ ਦੀ ਖਾਤਰ, ਇਸ ਕੌਮ ਨੂੰ ਬਚਾਉਣ ਵਾਸਤੇ। ਅੱਜ ਜੇ ਉਹਨਾਂ ਦੇ ਬੋਰਡ ਜਿਹੜੇ ਹੁਣ 17 ਤਰੀਕ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੈ, 15 ਨੂੰ ਸ਼ਹਿਰ 'ਚ ਨਗਰ ਕੀਰਤਨ ਨਿਕਲਣਾ ਹੈ, ਜੇ ਉਹਨਾਂ ਦੇ ਕੋਈ ਲਾਹ ਰਿਹਾ ਹੈ, ਇਹਦਾ ਮਤਲਬ ਸਭ ਤੋਂ ਵੱਡਾ ਕਿਰਤ ਘਾਣਾ ਬੰਦਾ ਜਿਹੜਾ ਇਹ ਕੰਮ ਕਰ ਰਿਹਾ। ਸੋ ਸਾਡੀ ਉਹਨੂੰ ਤਾੜਨਾ ਹੈ ਕਿ ਜੇ ਤੇ ਉਹ ਕਾਬੂ ਆ ਗਿਆ ਤੇ ਫਿਰ ਅਸੀਂ ਸਿੱਖੀ ਰਵਾਇਤਾਂ ਅਨੁਸਾਰ ਉਹਨੂੰ ਸਜ਼ਾ ਦੇਵਾਂਗੇ, ਜੇ ਪੁਲਿਸ ਨੇ ਕੋਈ ਕੰਮ ਨਾ ਕੀਤਾ। ਇੰਨੀ ਗੱਲ ਬਾਤ ਕਾਫੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਧੰਨ ਧੰਨ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹਾਂ 15 ਤਰੀਕ ਨੂੰ ਜੋ ਸੰਪੂਰਨ jalandhar ਸ਼ਹਿਰ ਵੱਲੋਂ ਇੱਕ ਸਾਂਝਾ ਨਗਰ ਕੀਰਤਨ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਨਿਕਲ ਰਿਹਾ ਹੈ। ਸਾਰੇ ਹੀ jalandhar ਸ਼ਹਿਰ ਦੇ ਸਿੱਖ ਨੁਮਾਇੰਦਿਆਂ ਦਾ ਇੱਕ ਬੋਰਡ, ਸਾਂਝਾ ਬੋਰਡ ਜਿਹੜਾ ਇੱਥੇ ਗੁਰੂ ਨਾਨਕ ਮਿਸ਼ਨ ਚੌਕ ਵਿੱਚ ਲੱਗਿਆ ਸੀ, ਜੋ ਕਿਸੇ ਸ਼ਰਾਰਤੀ ਬੰਦੇ ਨੇ ਸ਼ਰਾਰਤ ਕਰਕੇ ਉਸ ਬੋਰਡ ਨੂੰ ਪਾੜ ਦਿੱਤਾ ਹੈ ਤੇ ਪਾੜ ਕੇ ਜੋ ਵੀ ਉਸ ਬੋਰਡ ਦੇ ਵਿੱਚ ਲਿਖਿਆ ਸੀ, ਬਾਣੀ ਦੀ ਤੁਕਾਂ ਸੀਗੀਆਂ, ਗੁਰੂ ਸਾਹਿਬ ਜੀ ਦੀਆਂ ਸਾਰੇ ਨੁਮਾਇੰਦਿਆਂ ਦੀਆਂ ਫੋਟੋਆਂ ਸੀਗੀਆਂ, ਉਹ ਸ਼ਰਾਰਤ ਵਸ ਲੈ ਕੇ ਗਿਆ ਵਾ। ਤੇ ਬੇਨਤੀ ਆ ਕਿ ਜੇ ਅੱਜ ਸਿੱਖਾਂ ਦੇ ਨਾਲ ਇਹ ਸ਼ਰਾਰਤ ਕੀਤੀ ਜਾ ਰਹੀ ਆ ਤੇ ਕੱਲ੍ਹ ਨੂੰ ਪਤਾ ਨਹੀਂ ਕੀ ਕੁਝ ਹੋ ਸਕਦਾ ਹੈ। ਤੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਗਈ ਆ ਕਿ ਵੀ ਛੇਤੀ ਤੋਂ ਛੇਤੀ ਇਹ ਸ਼ਰਾਰਤੀ ਬੰਦਿਆਂ ਦੇ ਪ੍ਰਤੀ ਕਾਰਵਾਈ ਕਰਕੇ ਸਾਰੇ jalandhar ਸ਼ਹਿਰ ਦੇ ਨੁਮਾਇੰਦਿਆਂ ਦੇ ਸਾਹਮਣੇ ਉਸ ਬੰਦੇ ਨੂੰ ਸਾਂਝਾ ਕੀਤਾ ਜਾਵੇ, ਓਪਨ ਕੀਤਾ ਜਾਵੇ। ਨਹੀਂ ਤੇ ਜੋ ਵੀ ਸਿੱਖ ਨੁਮਾਇੰਦੇ ਇਕੱਠੇ ਹੋ ਕੇ ਜੋ ਵੀ ਸਾਡੇ ਕੋਲ ਬਣੇਗਾ, ਅਸੀਂ ਆਪਣੀ ਬਣਦੀ ਕਾਰਵਾਈ ਸਾਰੇ ਇਕੱਠੇ ਹੋ ਕੇ ਆਪਣੇ ਆਪ ਕਰਾਂਗੇ।
ਬਾਬਾ ਜੀ, ਇਕੱਲਾ ਇੱਥੇ ਹੀ ਬੋਰਡ ਪਾੜਿਆ ਗਿਆ, ਹੋਰ jalandhar ਸ਼ਹਿਰ 'ਚ ਹੀ ਬਹੁਤ ਲੱਗੇ।
ਨਹੀਂ, ਹਜੇ ਬੋਰਡ ਲੱਗਦੇ ਪਏ ਆ ਜੀ, ਬੋਰਡ ਲੱਗਦੇ ਪਏ ਆ, ਹਜੇ ਕੁਛ ਨਹੀਂ ਕਹਿ ਸਕਦੇ। ਹਜੇ ਪਹਿਲਾ ਬੋਰਡ ਪਾਟਿਆ ਵਾ ਤੇ ਕੱਲ੍ਹ ਨੂੰ ਕੀ ਪਤਾ, ਹਜੇ ਤੇ 15 ਦਿਨ ਸਾਰਾ ਕੁਝ ਚੱਲਣਾ ਹੈ ਨਾ ਜੀ, ਕੁਝ ਵੀ ਹੋ ਸਕਦਾ ਹੈ। ਜੇ ਅੱਜ ਨਹੀਂ ਕਾਰਵਾਈ ਕੀਤੀ ਗਈ ਤੇ ਕੱਲ੍ਹ ਨੂੰ ਕੀ ਹੋਏਗਾ ਤੇ ਇਹ ਤੇ ਆਪਾਂ ਕਹਿ ਨਹੀਂ ਸਕਦੇ ਨਾ ਜੀ।
ਬਾਬਾ ਜੀ, ਜਿਹੜੇ ਸ਼ਹਿਰ ਵਿੱਚ ਕੈਮਰੇ ਲੱਗੇ ਨੇ, ਉਹਦੇ ਵਿੱਚ ਕੋਈ ਸੀਸੀਟੀਵੀ ਸਾਹਮਣੇ ਆਈ ਹੈ?
ਸੀਸੀਟੀਵੀ ਕੈਮਰੇ ਦੇ ਵਿੱਚ ਇੱਕ ਬੰਦਾ ਬੋਰਡ ਦੇ ਪਿੱਛੋਂ ਦੀ ਪਹਿਲਾਂ ਬੋਰਡ ਨੂੰ ਪਾੜਦਾ ਵਾ ਫਿਰ ਉਹਨੂੰ ਇਕੱਠਾ ਕਰਕੇ ਰਾਤ ਨੂੰ 11:30 ਵਜੇ ਬੋਰਡ ਨੂੰ ਇਕੱਠਾ ਕਰਕੇ ਲੈ ਕੇ ਜਾਂਦਾ। ਲਗਭਗ ਅੱਧਾ ਪੌਣੇ ਘੰਟੇ ਦੇ ਵਿੱਚ ਕਾਰਵਾਈ ਹੁੰਦੀ ਹੈ।
ਕਿੰਨੇ ਕੁ ਵਜੇ ਦੀ ਘਟਨਾ ਹੈ?
11:30 ਵਜੇ ਦੇ ਨੇੜੇ ਦੀ ਗੱਲ ਹੈ।
11:30 ਵਜੇ ਤੱਕ ਤਾਂ ਟ੍ਰੈਫਿਕ ਹੀ ਬਹੁਤ ਹੁੰਦੀ ਕਿਉਂਕਿ ਸਾਹਮਣੇ ਹਸਪੀਟਲ ਹੈ।
ਹਾਂਜੀ, ਤਾਂ ਹੀ ਫਿਰ ਸ਼ਰਾਰਤੀ ਬੰਦਾ ਹੀ ਹੋ ਸਕਦਾ ਕੋਈ ਨਾ ਕੋਈ। ਇਹ ਸੋਚੀ ਸਮਝੀ ਇੱਕ ਉਹਦੀ ਸ਼ਰਤ ਹੈ, ਸੋਚ ਸਮਝ ਕੇ ਹੀ ਸ਼ਰਾਰਤ ਕੀਤੀ ਗਈ ਹੈ।
ਠੀਕ ਹੈ।
ਸਾਨੂੰ ਹੁਣੇ ਨੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਆਪਣੇ ਗੁਰੂ ਗੋਬਿੰਦ ਸਿੰਘ ਦੇ ਗੁਰਪੁਰਬ ਸੰਬੰਧ ਵਿੱਚ ਲੱਗਾ ਸੀਗਾ ਤੇ ਰਾਤੀ ਉਹਨੂੰ ਕੋਈ ਸ਼ਰਾਰਤੀ ਅਨਸਰ ਬੋਰਡ ਨੂੰ, ਫਲੈਕਸ ਬੋਰਡ ਨਹੀਂ, ਫਲੈਕਸ ਉਤਾਰ ਕੇ ਨਾਲੋਂ ਲੈ ਗਏ।
ਹਾਂਜੀ। ਹਾਂਜੀ।
ਤੇ ਅਸੀਂ ਉੱਥੇ ਪਹੁੰਚ ਗਏ ਮੌਕੇ ਤੇ, ਇਹਦੇ ਸਟੇਟਮੈਂਟ ਲੈ ਕੇ ਜੋ ਬਣਦੀ ਕਾਰਵਾਈ ਆਪਣੇ ਹਿਸਾਬ ਕਰਾਂਗੇ।
ਕੋਈ ਸਰ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਅਰੇ ਦੇਖਦੇ ਸੀਸੀਟੀਵੀ ਸ਼ਾਰਟ ਜੀ ਇਹਨਾਂ ਕੋਲ ਹੈਗੀ, ਪਰ ਅਸੀਂ ਆਪਣੇ ਤੌਰ ਤੇ ਦੇਖਦੇ ਟੈਕਨੀਕਲ ਸਟਾਫ।
ਠੀਕ ਹੈ।
ਇਸ ਮੌਕੇ ਸੰਗਤਾਂ ਨੇ ਇਹ ਮਾਮਲਾ ਪੁਲਿਸ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਅਤੇ ਬੋਰਡ ਪਾੜਨ ਵਾਲੇ ਲੋਕਾਂ ਤੇ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਮੁਲਜ਼ਮਾਂ ਨੂੰ ਕਦੋਂ ਤੱਕ ਫੜ ਕੇ ਸਲਾਖਾਂ ਪਿੱਛੇ ਸੁੱਟਦਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।